ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਿਆਂ ਤੋਂ ਮੁੱਕਰ ਜਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਿਆਂ ਤੋਂ ਮੁੱਕਰ ਜਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਦੁਸ਼ਮਣ ਸਰਕਾਰ ਮੁਰਦਾਬਾਦ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Focus Punjabi ਤੇ ਮੈਂ ਹਾਂ ਸੁਸ਼ਾਂਤ। ਸੋ ਦੋਸਤੋ, Focus Punjabi ਦੀ ਟੀਮ ਇਸ ਸਮੇਂ ਪਠਾਨਕੋਟ ਜ਼ਿਲ੍ਹੇ ਦੇ ਸਰਹੱਦੀ ਇਲਾਕੇ ਬਮਿਆਲ ਵਿੱਚ ਮੌਜੂਦ ਹੈ। ਦੱਸ ਦਈਏ ਕਿ ਇੱਥੇ ਕੀਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਕਾਫੀ ਜ਼ਿਆਦਾ ਲੋਕ ਇੱਥੇ ਭਾਰੀ ਮਾਤਰਾ ਵਿੱਚ ਮੌਜੂਦ ਹਨ। ਸੋ ਇਸ ਸੰਬੰਧ ਵਿੱਚ ਅਸੀਂ ਪ੍ਰਧਾਨ ਨਾਲ ਵੀ ਗੱਲ ਕਰਦੇ ਹਾਂ। ਆਓ ਕਰਦੇ ਹਾਂ ਪ੍ਰਧਾਨ ਸਾਹਿਬ ਨਾਲ ਗੱਲ ਤੇ ਕੀ ਇਹਦਾ ਅੱਜ ਜਿਹੜਾ ਰੋਸ ਪ੍ਰਦਰਸ਼ਨ ਹੈ, ਲੈਂਦੇ ਹਾਂ ਉਹਨਾਂ ਬਾਰੇ ਜਾਣਕਾਰੀ। ਹਾਂਜੀ ਪ੍ਰਧਾਨ ਸਾਹਿਬ, ਕੀ ਨਾਮ ਹੈ ਆਪਣਾ?
ਹਾਂਜੀ, ਮੇਰਾ ਨਾਮ ਪ੍ਰੇਮ ਸਿੰਘ ਹੈ ਜੀ। ਮੈਂ ਕੁੱਲ ਹਿੰਦ ਕਿਸਾਨ ਸਭਾ ਜ਼ਿਲ੍ਹਾ ਪਠਾਨਕੋਟ ਦਾ ਪ੍ਰਧਾਨ ਹਾਂ।
ਹਾਂਜੀ ਸਰ, ਕਿਸ ਸੰਬੰਧ ਵਿੱਚ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਅੱਜ ਦੀ ਜਿਹੜੀ ਟਰੈਕਟਰ ਰੋਸ ਰੈਲੀ ਹੈ, ਇਹ ਸੈਂਟਰ ਸਰਕਾਰ ਦੇ ਖਿਲਾਫ ਹੈ। ਸੈਂਟਰ ਨੇ ਜਦੋਂ ਦਿੱਲੀ ਦੇ ਵਿੱਚ ਕਿਸਾਨਾਂ ਨੇ ਆਪਣਾ ਧਰਨਾ ਲਾਇਆ ਸੀ, ਉਹਦੇ ਵਿੱਚ ਮੰਗਾਂ ਸੀ ਭਈ ਜਿਹੜਾ ਫਸਲ ਤੇ ਐਮਐਸਪੀ ਦਿਓ, ਘੱਟੋ ਘੱਟ ਸਮਰਥਨ ਮੁੱਲ ਦਿਓ ਤੇ ਉਹਨੂੰ ਚੁੱਕਣ ਦੀ ਗਰੰਟੀ ਦਿਓ। ਉਹਦੇ ਤੋਂ ਇਲਾਵਾ ਸਵਾਮੀਨਾਥਨ ਦੀ ਰਿਪੋਰਟ ਕਮਿਸ਼ਨ ਹੀ, ਬਿਜਲੀ ਬਿੱਲ ਵੀਹ ਸੌ ਵੀਹ ਹੀ, ਹੋਰ ਕਈ ਇਹੋ ਜਿਹੇ ਮੁੱਦੇ ਸੀ। ਉਹਨਾਂ ਦੇ ਸਬੰਧ ਵਿੱਚ ਸਰਕਾਰ ਨੇ ਕਿਹਾ ਸੀ ਭਈ ਅਸੀਂ ਬਿਲਕੁਲ ਤੁਹਾਡੇ ਤੁਹਾਡੀ ਜਿਹੜੀਆਂ ਮੰਗਾਂ ਨੇ ਜਾਇਜ਼ ਨਾ ਔਰ ਇਹਦੇ ਨਾਲ ਸਹਿਮਤ ਹਾਂ ਤੇ ਅਸੀਂ ਬਹੁਤ ਜਲਦੀ ਲਾਗੂ ਕਰ ਦਿਆਂਗੇ। ਉਹਦੇ ਤੋਂ ਇਲਾਵਾ ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਉੱਥੋਂ ਦਾ ਗ੍ਰਹਿ ਮੰਤਰੀ ਹੈ ਮਿਸ਼ਰਾ, ਉਹਦੇ ਬੇਟੇ ਨੇ ਜਿਹੜੇ ਸਾਡੇ ਕਿਸਾਨ ਸ਼ਾਂਤਮਈ ਢੰਗ ਨਾਲ ਇਹ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਤੇ ਗੱਡੀ ਚੜ੍ਹਾ ਕੇ ਤੇ ਸਾਡੇ ਚਾਰ ਵੀਰ ਕਿਸਾਨ ਨੇ ਉਹਨਾਂ ਨੂੰ ਉਹਨਾਂ ਨੂੰ ਕੁਚਲ ਦਿੱਤਾ ਤੇ ਉਹਨਾਂ ਵਿੱਚ ਇੱਕ ਸਾਡਾ ਪੱਤਰਕਾਰ ਵੀਰ ਬੜਾ ਬਹਾਦਰੀ, ਉਹ ਉਹਨੂੰ ਵੀ ਕੁਚਲ ਦਿੱਤਾ। ਤੇ ਅਸੀਂ ਮੰਗ ਕੀਤੀ ਵੀ ਜਿਹੜੇ ਉੱਥੋਂ ਦਾ ਜਿਹੜਾ ਮਿਸ਼ਰਾ ਗ੍ਰਹਿ ਮੰਤਰੀ ਆ, ਉਹਨੂੰ ਇੱਕ ਤਾਂ ਮੰਤਰੀ ਪਦ ਤੋਂ ਹਟਾਇਆ ਜਾਵੇ ਤੇ ਦੂਸਰਾ ਨੂੰ ਬਣਦੀ ਤੋਂ ਬਣਦੀ ਸਜ਼ਾ ਦਿੱਤੀ ਜਾਵੇ ਤੇ ਕਿਸਾਨ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਜਿਹੜਾ ਪੱਤਰਕਾਰ ਸ਼ਹੀਦ ਵੀਰ ਮੇਰਾ ਹੋਇਆ ਉਹਦੇ ਪਰਿਵਾਰ ਨੂੰ ਨੌਕਰੀਆਂ ਦਿੱਤੀ ਜਾਣ ਤੇ ਉਹਨਾਂ ਨੂੰ ਮਾਲੀ ਸਹਾਇਤਾ ਵੀ ਦਿੱਤੀ ਜਾਵੇ। ਪਰ ਸਰਕਾਰ ਟਸ ਤੋਂ ਮਸ ਨਹੀਂ ਹੋਈ। ਹੋਰ ਹੁਣ ਸਰਕਾਰ ਨੇ ਆਪਣੇ ਟਾਲ ਮਟੋਲ ਕਰਕੇ ਤੇ ਜਿਹੜੀ ਕਮੇਟੀ ਬਣਾਈ ਸੀ ਉਹਦੇ ਵਿੱਚ ਕੋਈ ਵੀ ਕਿਸਾਨਾਂ ਦਾ ਸਾਡਾ ਲੀਡਰ ਨਹੀਂ ਸੀ, ਉਹਦੇ ਆਪਣੇ ਹੀ ਚਮਚੇ ਸੀ ਜਿਨ੍ਹਾਂ ਅੱਗੇ ਖੇਤੀ ਬਾਰੇ ਕੋਈ ਪਤਾ ਨਹੀਂ। ਸੋ ਹੁਣ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕੀਤਾ ਸੀ ਇਹ ਅੱਜ ਛੱਬੀ ਤਰੀਕ ਨੂੰ ਕਿਸਾਨਾਂ ਦਾ ਜਿਹੜਾ ਟਰੈਕਟਰ ਮਾਰਚ ਹੋਵੇਗਾ ਤੇ ਸਰਕਾਰ ਦੇ ਕੰਨਾਂ ਨੂੰ ਸਰਕਾਰ ਦੇ ਕੰਨਾਂ ਤੱਕ ਜੂੰ ਸਰਕੀ ਨਹੀਂ, ਉਹ ਅਸੀਂ ਸਰਕਾਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕਰਾਂਗੇ। ਤੇ ਜੇ ਸਰਕਾਰ ਫੇਰ ਵੀ ਨਹੀਂ ਮੰਨਦੀ ਤੇ ਫਿਰ ਜਿਹੜਾ ਸੰਯੁਕਤ ਕਿਸਾਨ ਮੋਰਚਾ ਦੁਬਾਰਾ ਕੋਈ ਕਾਲ ਕਰੇਗਾ ਤੇ ਉਹ ਤੋਂ ਵੱਧ ਚੜ੍ਹ ਕੇ ਸਰਕਾਰ ਦੀਆਂ ਜਿਹੜੀਆਂ ਅਸੀਂ ਜੜ੍ਹਾਂ ਹਿਲਾ ਦਿਆਂਗੇ ਤੇ ਆਉਣ ਵਾਲੇ ਐਮਪੀ ਇਲੈਕਸ਼ਨ ਦੇ ਵਿੱਚ ਇਹਦਾ ਡਟ ਕੇ ਵਿਰੋਧ ਕਰਾਂਗੇ। ਪਿੰਡਾਂ ਪਿੰਡਾਂ ਵਿੱਚ ਜਾ ਕੇ, ਸ਼ਹਿਰਾਂ ਸ਼ਹਿਰਾਂ ਵਿੱਚ ਜਾ ਕੇ ਇਹਦਾ ਵਿਰੋਧ ਕਰਾਂਗੇ। ਜੈ ਜਨਤਾ, ਜੈ ਸੰਘਰਸ਼।
ਕਿਸ ਕਿਸ ਤਰ੍ਹਾਂ ਦਾ ਸਹਿਯੋਗ ਸਮਸਤ ਕਿਸਾਨਾਂ ਤੋਂ ਮਿਲ ਰਿਹਾ ਤੁਹਾਨੂੰ?
ਸਜਾ- ਦੇਖੋ, ਇਹ ਖੁਦ ਕਿਸਾਨ ਆ ਤੇ ਸ- ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਆਪਣੇ ਸਹਿਯੋਗ ਹੈ ਉਹ ਬੜੀ ਬੜੀ ਵੱਡੀ ਪੱਧਰ ਤੇ ਆ, ਤੁਸੀਂ ਦੇਖ ਹੀ ਰਹੇ ਹੋ।
ਦੇਖ ਹੀ ਰਹੇ ਹੋ ਕਿੱਥੇ ਪੂਰੇ ਹਿੰਦੁਸਤਾਨ ਵਿੱਚ ਜਿਹੜਾ ਇਹ ਟਰੈਕਟਰ ਮਾਰਚ ਹੋ ਰਿਹਾ, ਸਰਕਾਰ ਦੇ ਖਿਲਾਫ ਜਿਹੜਾ ਰੋਸ ਮਾਰਚ ਹੋ ਰਿਹਾ। ਸੋ ਅਸੀਂ ਫਿਰ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਨੂੰ ਮੰਨਿਆ ਜਾਵੇ ਤੇ ਉਹਨਾਂ ਛੇਤੀ ਛੇਤੀ ਲਾਗੂ ਕੀਤਾ ਜਾਵੇ।
ਬਹੁਤ ਜੀ ਸਰ।
ਗੜ੍ਹ, ਮੈਂ ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਪਠਾਨਕੋਟ। ਸਾਡੀ ਆ ਵੀ ਸੰਯੁਕਤ ਕਿਸਾਨ ਮੋਰਚੇ ਨੇ ਜਿਹੜੀ ਕਾਲ ਮੰਗਾਂ ਦਾ ਕੋਈ ਸਾਥੀ ਨੇ ਦੱਸ ਦਿੱਤੀਆਂ ਨਾ, ਕੁਝ ਇਹ ਨਾ ਵੀ ਜਿਹੜੇ ਮਤਲਬ ਵੀਹ ਸੌ ਵੀਹ ਬਿਜਲੀ ਬਿੱਲ ਉਹਨੂੰ ਵਾਪਸ ਲੈਣ ਦਾ, ਐਮਐਸਪੀ ਔਰ ਸਵਾਮੀਨਾਥਨ ਰਿਪੋਰਟ ਜਿਹੜੀ ਆ ਉਹਨੂੰ ਲਾਗੂ ਕਰਾਉਣ ਵਾਸਤੇ ਇਹ ਸਭ ਕੀਤਾ ਜਾ ਰਿਹਾ। ਉਹਦੇ ਬਾਅਦ ਕਿਸਾਨਾਂ ਦੇ ਜਿਹੜੇ ਕਰਜ਼ੇ ਨੇ ਮਜ਼ਦੂਰਾਂ ਕਿਸਾਨਾਂ ਦੇ, ਉਹ ਪੂਰਨ ਤੌਰ ਤੇ ਮਾਫ ਕੀਤੇ ਜਾਣ, ਕਿਉਂਕਿ ਜੇ ਅਡਾਨੀ ਅੰਬਾਨੀ ਦੇ ਲੱਖਾਂ ਹਜ਼ਾਰ ਕਰੋੜ ਕਰਜ਼ਾ ਮਾਫ ਕੀਤਾ ਜਾ ਸਕਦਾ ਤੇ ਮਜ਼ਦੂਰਾਂ ਦਾ ਤਾਂ ਬਣਦਾ ਹੀ ਕੋਈ ਨਹੀਂ, ਕਿਸਾਨਾਂ ਦਾ ਬਣਦਾ ਹੀ ਕੋਈ ਨਹੀਂ, ਉਹਨਾਂ ਨੂੰ ਜਿਹੜਾ ਉਹ ਮਾਫ ਕੀਤਾ ਜਾਏ। ਬਾਕੀ ਮਜ਼ਦੂਰ ਕਿਸਾਨ ਤੇ ਇਸਤਰੀਆਂ ਨੂੰ ਜਿਹੜੀ ਆ ਬੁਢਾਪਾ ਪੈਨਸ਼ਨ ਘੱਟੋ ਘੱਟ ਦਸ ਹਜ਼ਾਰ ਰੁਪਇਆ ਜਿਹੜਾ ਉਹ ਦਿੱਤੀ ਜਾਵੇ, ਕਿਉਂਕਿ ਜਿਹਦੇ ਨਾਲ ਉਹਨਾਂ ਦੇ ਬੁਢਾਪਾ ਜਿਹੜਾ ਉਹ ਠੀਕ ਢੰਗ ਨਾਲ ਨਿਕਲ ਸਕੇ। ਇਹ ਸਾਡੀਆਂ ਮੰਗਾਂ ਨੇ। ਇਸ ਤੋਂ ਇਲਾਵਾ ਲਖੀਮਪੁਰ ਖੀਰੀ ਦੇ ਜਿਹੜੇ ਹੈਗੇ ਆ, ਉਹਨਾਂ ਉੱਥੇ ਸਾਡੇ ਕੋਈ ਬੰਦੇ ਮਾਰੇ ਸੀਗੇ, ਉਹਨਾਂ ਦੇ ਕਾਤਲ ਨੂੰ ਫੜਨ ਦੀ ਮੰਗ ਹੈ ਤੇ ਕੁਝ ਸਾਡੇ ਕਿਸਾਨਾਂ ਦੇ ਝੂਠੇ ਕੇਸ ਪਾ ਦਿੱਤੇ ਸੀ, ਉਹਨਾਂ ਨੂੰ ਵਾਪਸ ਲੈਣ ਦੀ ਹੈ। ਇਹ ਸਰਕਾਰ ਨੇ ਜਿਹੜਾ ਜਦੋਂ ਧਰਨਾ ਦਿੱਲੀ ਦਿੱਤਾ ਸੀ, ਰਿਟਨ ਕੋਈ ਮੰਗਾਂ ਮੰਨੀਆਂ ਸੀ, ਮੁੜ ਕੇ ਉਹਨਾਂ ਮੰਗਾਂ ਤੋਂ ਇਹ ਮੁੱਕਰ ਗਈ ਹੈ। ਅਸੀਂ ਉਹਨਾਂ ਨੂੰ ਮੁੜ ਲਾਗੂ ਕਰਾਉਣ ਵਾਸਤੇ ਇਹ ਜਿਹੜਾ ਹਿੰਦੁਸਤਾਨ ਦੇ ਵਿੱਚ ਘੱਟੋ ਘੱਟ ਪੰਜ ਸੌ ਜ਼ਿਲ੍ਹਿਆਂ ਵਿੱਚ ਮਤਲਬ ਜਿਹੜਾ ਇਹ ਮਾਰਚ ਕੀਤਾ ਜਾ ਰਿਹਾ। ਅਗਰ ਇਹ ਮਾਰਚ ਮਤਲਬ ਕੀਤਾ ਜਾ ਰਿਹਾ, ਅਗਰ ਸਰਕਾਰ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਦਿੱਲੀ ਨੂੰ ਪਿੱਛੇ ਨਾਲੋਂ ਵੀ ਵੱਧ ਘੇਰਾਂਗੇ, ਕਿਉਂਕਿ ਪਹਿਲੇ ਪੰਜਾਬ ਤੇ ਹਰਿਆਣਾ ਦੇ ਸਿਰਫ ਟਰੈਕਟਰ ਉੱਥੇ ਗਏ ਸੀਗੇ, ਹੁਣ ਥਰੂ ਆਊਟ ਇੰਡੀਆ ਦੇ ਜਿਹੜੇ ਟਰੈਕਟਰ ਹੈ ਉਹ ਦਿੱਲੀ ਵਿੱਚ ਆਉਣਗੇ ਤੇ ਦਿੱਲੀ ਨੂੰ ਚਾਰ ਚੁਫੇਰੋਂ ਘੇਰ ਲਾਂਗੇ। ਉੱਥੇ ਕੋਈ ਸਬਜ਼ੀ, ਦੁੱਧ ਜਾਂ ਜਿਹੜੀ ਆ ਕੋਈ ਵੀ ਆ ਮਿਨਿਸਟਰ ਵਗੈਰਾ ਉਹਨੂੰ ਬਾਹਰ ਨਹੀਂ ਨਿਕਲਣ ਦਿਆਂਗੇ, ਨਾ ਅੰਦਰ ਜਾਣ ਦਿਆਂਗੇ। ਇਹ ਸਾਡੀ ਮੁੱਖ ਮੰਗ ਹੈਗੀ ਆ। ਉਸ ਤੋਂ ਇਲਾਵਾ ਜਿਹੜੇ ਆ ਮਤਲਬ ਆਪਣੇ ਸੋਲਾਂ ਤਰੀਕ ਦਾ, ਸੋਲਾਂ ਫਰਵਰੀ ਦਾ ਨਾ, ਸੋਲਾਂ ਫਰਵਰੀ ਨੂੰ ਮਜ਼ਦੂਰਾਂ ਭਾਰਤ ਬੰਦ ਦਾ ਸ਼ਹਿਰਾਂ ਜਾਂ ਸੱਦਾ ਦਿੱਤਾ, ਉਹ ਸ਼ਹਿਰਾਂ ਦੇ ਵਿੱਚ ਕਰਨਗੇ ਬੰਦ।
ਸੋਲਾਂ ਫਰਵਰੀ ਦਾ
ਅਸੀਂ ਪੇਂਡੂ ਜਿਹੜੇ ਆ ਬੰਦ ਕਰਾਂਗੇ। ਕਿਰਤੀ ਕਿਸਾਨ ਯੂਨੀਅਨ ਪੂਰਾ ਆਪਣੇ ਸੰਯੁਕਤ ਕਿਸਾਨ ਮੋਰਚਾ ਪੂਰਾ ਜਿਹੜਾ ਉਹਨਾਂ ਦਾ ਸਹਿਯੋਗ ਕਰੇਗਾ ਔਰ ਥਰੂ ਜਿਹੜਾ ਪੰਜਾਬ ਦਾ ਪੇਂਡੂ ਭਾਰਤ ਜਿਹੜਾ ਉਹ ਬੰਦ ਕਰਾਂਗੇ।
ਸੋ ਇਹ ਸਨ ਵੱਖ-ਵੱਖ ਆਗੂ ਜੋ Focus Punjabi ਨਾਲ ਗੱਲਬਾਤ ਕਰ ਰਹੇ ਸੀ ਤੇ ਆਪਣਾ ਮੈਸੇਜ ਜਿਹੜਾ ਸਰਕਾਰ ਤੇ ਪ੍ਰਸ਼ਾਸਨ ਤੱਕ ਪਹੁੰਚਾ ਰਹੇ ਸਨ ਕਿ ਉਹਨਾਂ ਦੀਆਂ ਮੰਗਾਂ ਜਿਹੜੇ ਜਲਦ ਤੋਂ ਜਲਦ ਜਿਹੜੀਆਂ ਮੰਨੀ ਜਾਣ, ਨਹੀਂ ਤਾਂ ਉਹ ਭਾਰਤ ਦੀ ਰਾਜਧਾਨੀ ਦਿੱਲੀ ਤੱਕ ਆਪਣੇ ਜਿਹੜੇ ਆ ਮੋਰਚਾ ਲੈ ਕੇ ਜਾਣਗੇ। ਕੈਮਰਾਮੈਨ ਸਮੀਰ ਦੇ ਨਾਲ ਮੈਂ ਸੁਸ਼ਾਂਤ ਡੋਗਰਾ, Focus Punjabi, Pathankot, ਬਮਿਆਲ।